ਉਹਦੇ ਤਹਿਤ ਇਹ 6 ਵਿਅਕਤੀ ਸੀ ਜੋ ਵੱਖ-ਵੱਖ ਥਾਵਾਂ ਤੇ ਨਸ਼ਾ ਕਰਦੇ ਫੜੇ ਗਏ ਨੇ। ਇਹਨਾਂ ਨੂੰ ਸਾਡੇ ਵੱਲੋਂ ਇੱਥੇ ਆਪਣੇ ਗਿਆਨ ਸਾਗਰ ਦਾਖਲ ਕਰਾਇਆ ਗਿਆ ਹੈ ਡੀਐਡਿਕਸ਼ਨ ਸੈਂਟਰ ਦੇ ਵਿੱਚ।
ਸਰ, ਜਿਹੜੇ ਨਸ਼ੇ ਵਾਲੇ ਫੜੇ ਆ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਇਹ ਜੀ ਨਸ਼ਾ ਪੰਜਾਬ ਸਰਕਾਰ ਵੱਲੋਂ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ ਇਹ ਬੰਦੇ ਫੜੇ ਗਏ ਨੇ ਜੀ। ਤੇ ਸਾਡੇ ਜਿਵੇਂ ਐਸਐਸਪੀ ਸਾਹਿਬ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਤੇ ਤੇ ਸ੍ਰੀ ਡੀਐਸਪੀ ਸਾਹਿਬ ਸ਼੍ਰੀ ਮਨਜੀਤ ਸਿੰਘ ਜੀ, ਉਹਨਾਂ ਦੀ ਅਗਵਾਈ ਹੇਠ ਤੇ ਸਾਡੇ ਐਸਐਚਓ ਇੰਸਪੈਕਟਰ ਗੁਰਸੇਵਕ ਸਿੰਘ ਦੀ ਹਦਾਇਤ ਅਨੁਸਾਰ ਸਾਡੇ ਵੱਲੋਂ ਥਾਣਾ ਸਿਟੀ ਦੇ ਵਿੱਚ, ਥਾਣਾ ਸਿਟੀ ਦੇ ਏਰੀਏ ਵਿੱਚ ਜਿਹੜੀ ਮੁਹਿੰਮ ਚਲਾਈ ਹੋਈ ਹੈ, ਉਹਦੇ ਤਹਿਤ ਇਹ 6 ਵਿਅਕਤੀ ਸੀ ਜੋ ਵੱਖ-ਵੱਖ ਥਾਵਾਂ ਤੇ ਨਸ਼ਾ ਕਰਦੇ ਫੜੇ ਗਏ ਨੇ। ਇਹਨਾਂ ਨੂੰ ਸਾਡੇ ਵੱਲੋਂ ਇੱਥੇ ਆਪਣੇ ਗਿਆਨ ਸਾਗਰ ਦਾਖਲ ਕਰਾਇਆ ਗਿਆ ਹੈ ਡੀਐਡਿਕਸ਼ਨ ਸੈਂਟਰ ਦੇ ਵਿੱਚ, ਤਾਂ ਜੋ ਇਹ ਆਪਣੀ ਲਾਈਫ ਠੀਕ ਕਰ ਸਕਣ, ਆਪਣੇ ਪਰਿਵਾਰ 'ਚ ਸੁਖੀ ਸਾਂਦੀ ਰਹਿ ਸਕਣ।
ਇਹ ਕਿੱਥੇ ਦੇ ਰਹਿਣ ਵਾਲੇ ਆ, ਕਿ ਕੋਈ ਹੈ ਇਹਨਾਂ ਦੇ?
ਇਹ ਤਕਰੀਬਨ ਰਾਜਪੁਰੇ ਦੋ ਕੁ ਬੰਦੇ ਤਾਂ ਰਾਜਪੁਰੇ ਦੇ ਨਾਲੇ ਪਿੰਡ ਨੇ, ਬਾਕੀ ਜਿਹੜੇ ਚਾਰ ਬੰਦੇ ਨੇ ਇਹ ਰਾਜਪੁਰੇ ਦੇ ਰਹਿਣ ਵਾਲੇ ਨੇ।
ਕੀ ਕਹਿਣਾ ਚਾਹੁੰਦੇ ਹੋ, ਸੰਦੇਸ਼ ਦੇਣਾ ਚਾਹੁੰਦੇ ਹੋ ਨਸ਼ੇ ਵਾਲਿਆਂ ਨੂੰ ਜੇ?
ਮੈਂ ਤਾਂ ਸੰਦੇਸ਼ ਇਹੀ ਦੇਣਾ ਚਾਹੁੰਦਾ ਦੇ ਮਾਂ-ਬਾਪ ਨੂੰ ਵੀ ਆਪਣੇ ਬੱਚਿਆਂ ਦਾ ਧਿਆਨ ਰੱਖਣ। ਬੱਚੇ ਵੀ ਅੱਜ ਕੱਲ੍ਹ ਪੜ੍ਹੇ ਲਿਖੇ ਨੇ, ਇਹ ਵੀ ਆਪਣੇ ਮਾਂ-ਬਾਪ ਦਾ ਖਿਆਲ ਰੱਖਣ ਤੇ ਆਪਣੇ ਨਸ਼ਾ ਛੱਡਣ ਤੇ ਸੁੱਖੀ ਸਾਂਦੀ ਆਪਣੇ ਬੱਚਿਆਂ 'ਚ ਰਹਿਣ ਜੀ।